ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਸੀਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਲੋਕਤੰਤਰ ਵਿੱਚ ਚੋਣਾਂ ਦਾ ਮਹੱਤਵ ਦੇ ਉੱਤੇ essay ਲੈ ਕੇ ਆ ਚੁੱਕੇ ਹਾਂ ਆਪਾਂ। ਲਗਭਗ ਸੌ ਸ਼ਬਦਾਂ ਦਾ ਇਹ ਹੋਣ ਵਾਲਾ ਹੈ। ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਸਾਡੀ ਇਸ ਵੀਡੀਓ ਨੂੰ, ਬੈਲ ਆਈਕਨ ਨੂੰ ਫਰੈਂਡਸ ਤੁਸੀਂ ਸਭ ਨੇ ਦਬਾ ਦੇਣਾ ਹੈ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤਾਂ ਚਲੋ ਪਿਆਰੇ ਬੱਚਿਓ, ਸ਼ੁਰੂ ਕਰਦੇ ਹਾਂ। ਪਹਿਲੇ ਆਪਣਾ ਲੋਕਤੰਤਰ ਵਿੱਚ ਚੋਣਾਂ ਦਾ ਮਹੱਤਵ ਟੌਪਿਕ ਹੈ। ਰਾਜ ਪ੍ਰਬੰਧ ਦੇ ਦੋ ਰੂਪ ਹਨ, ਲੋਕਤੰਤਰ ਅਤੇ ਰਾਜਸ਼ਾਹੀ। ਰਾਜਸ਼ਾਹੀ ਦਾ ਅਰਥ ਹੈ ਰਾਜ ਜਿੱਥੇ ਰਾਜਾ ਸਰਵਉੱਚ ਹੁੰਦਾ ਹੈ। ਰਾਜਾ ਲੋਕਾਂ ਵਿੱਚ ਨਹੀਂ ਚੁਣਿਆ ਜਾਂਦਾ। ਲੋਕਤੰਤਰ ਵਿੱਚ ਦੇਸ਼ ਦੀ ਸਰਕਾਰ ਲੋਕਾਂ ਦੁਆਰਾ ਚਲਾਈ ਜਾਂਦੀ ਹੈ। ਲੋਕਤੰਤਰ ਪ੍ਰਣਾਲੀ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਸਥਾਪਿਤ ਹੈ। ਲੋਕਤੰਤਰ ਅਤੇ ਲੋਕਤੰਤਰੀ ਪ੍ਰਣਾਲੀ ਦੁਨੀਆ ਦੀ ਸਭ ਤੋਂ ਵਧੀਆ ਪ੍ਰਣਾਲੀ ਹੈ। ਇਸ ਪ੍ਰਣਾਲੀ ਵਿੱਚ ਲੋਕਾਂ ਦੁਆਰਾ ਚੁਣੇ ਗਏ ਨੁਮਾਇੰਦਿਆਂ ਦੁਆਰਾ ਸਰਕਾਰ ਚਲਾਈ ਜਾਂਦੀ ਹੈ। ਭਾਰਤ ਵਿੱਚ ਲੋਕਤੰਤਰੀ ਪ੍ਰਣਾਲੀ ਹੈ ਅਤੇ ਇਹਨਾਂ ਦੀ ਚੋਣ ਹਰ ਪੰਜ ਸਾਲ ਬਾਅਦ ਕਰਵਾਈ ਜਾਂਦੀ ਹੈ। ਆਜ਼ਾਦ ਭਾਰਤ ਵਿੱਚ ਇਹ ਚੋਣਾਂ ਉੱਨੀ ਸੌ ਬਵੰਜਾ ਵਿੱਚ ਪਹਿਲੀ ਵਾਰ ਹੋਈਆਂ। ਲੋਕ ਸਰਕਾਰ ਨੂੰ ਚੁਣਨ ਦਾ ਹੱਕ ਰੱਖਦੇ ਹਨ। ਲੋਕਤੰਤਰ ਵਿੱਚ ਹੋਣ ਵਾਲੀਆਂ ਚੋਣਾਂ ਵਿੱਚ ਹਰ ਜਾਤੀ ਧਰਮ ਦਾ ਉਮੀਦਵਾਰ, ਜੋ ਭਾਰਤ ਦਾ ਨਾਗਰਿਕ ਹੋਵੇ, ਚੋਣ ਲੜ ਸਕਦਾ ਹੈ। ਤਾਂ ਪਿਆਰੇ ਬੱਚਿਓ, ਇਸ ਦੇ ਨਾਲ ਇਹ ਹੋ ਜਾਵੇਗਾ ਤੁਸੀਂ ਸਭ ਦਾ ਕੰਪਲੀਟ। ਧੰਨਵਾਦ ਅੱਜ ਦੀ ਵੀਡੀਓ ਨੂੰ ਪੂਰੀ ਦੇਖਣ ਦੇ ਲਈ। ਲਾਈਕ ਕਰ ਦਿਓ ਇਸ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ। Bye bye.